ਤਾਂ ਟਰੰਪ ਦੇ ਬਿਆਨ ਦਾ ਜਵਾਬ ਦਿੱਤਾ ਹੈ ਭਾਰਤੀ ਵਿਦੇਸ਼ ਮੰਤਰੀ ਐਸ ਜੈਸ਼ੰਕਰ ਨੇ। ਜੀ ਹਾਂ, ਦੱਸ ਦਈਏ ਕਿ ਜੈਸ਼ੰਕਰ ਦੋਹਾ ਦੇ ਵਿੱਚ ਇੱਕ ਸਮਾਗਮ ਦੌਰਾਨ ਸੰਬੋਧਨ ਕਰਦੇ ਹੋਏ ਦਿਖਾਈ ਦਿੱਤੇ, ਜਿੱਥੇ ਉਹਨਾਂ ਨੇ ਡਾਲਰ ਦੇ ਉੱਪਰ ਜਿਹੜਾ ਬਿਆਨ ਦਿੱਤਾ, ਕਿਉਂਕਿ ਡਾਲਰ ਨੂੰ ਕਮਜ਼ੋਰ ਕਰਨ ਨੂੰ ਲੈ ਕੇ ਗੱਲਾਂ ਕਹੀਆਂ ਗਈਆਂ ਸੀ। ਡੋਨਾਲਡ ਟਰੰਪ ਦੇ ਵੱਲੋਂ ਸਿੱਧੇ ਤੌਰ ਤੇ ਕਿਹਾ ਗਿਆ ਸੀ ਕਿ ਜਿਹੜੇ ਬ੍ਰਿਕਸ ਦੇਸ਼ ਨੇ ਉਹ ਆਪਣੇ ਟ੍ਰੇਡ ਨੂੰ ਲੈ ਕੇ ਡਾਲਰ ਦੇ ਬਾਰੇ ਅਜਿਹਾ ਨਾ ਸੋਚਣ ਕਿ ਕਿਤੇ ਡਾਲਰ ਨੂੰ ਕਮਜ਼ੋਰ ਕਰ ਸਕਣਗੇ। ਔਰ ਨਾਲ ਉਹਨਾਂ ਨੇ ਕਿਹਾ ਸੀ ਕਿ ਕੋਈ ਵੀ ਬ੍ਰਿਕਸ ਦੇਸ਼ ਇਹ ਨਾ ਸੋਚੇ ਕਿ ਆਪਣਾ ਵਪਾਰ ਕਿਸੇ ਹੋਰ ਕਰੰਸੀ ਦੇ ਵਿੱਚ ਸ਼ੁਰੂ ਕਰ ਲਿਆ ਜਾਵੇਗਾ ਜਾਂ ਫਿਰ ਡਾਲਰ ਨੂੰ ਛੱਡ ਕੇ ਕੋਈ ਹੋਰ ਕਰੰਸੀ ਜਿਹੜੀ ਆ ਉਹ ਸਿਲੈਕਟ ਕੀਤੀ ਜਾਏਗੀ। ਤਾਂ ਉਹਨਾਂ ਨੇ ਕਿਹਾ ਕਿ ਅਜਿਹਾ ਕਰਨ ਦੇ ਬਾਰੇ ਨਾ ਸੋਚਣ ਇਹ ਦੇਸ਼, ਜੇ ਇਹਨਾਂ 9 ਦੇਸ਼ਾਂ ਨੇ ਸੋਚਿਆ ਤਾਂ ਫਿਰ 100% ਟੈਕਸ ਜਿਹੜਾ ਲਗਾ ਦਿੱਤਾ ਜਾਏਗਾ ਅਮਰੀਕਾ ਦੇ ਨਾਲ ਜੋ ਵੀ ਵਪਾਰ ਇਹਨਾਂ ਦੇਸ਼ਾਂ ਦਾ ਚੱਲਦਾ। ਤੇ ਦੂਜੇ ਪਾਸੇ ਹੁਣ ਵਿਦੇਸ਼ ਮੰਤਰੀ ਐਸ ਜੈਸ਼ੰਕਰ ਹੋਣਾਂ ਨੇ ਸਿੱਧੇ ਤੌਰ ਤੇ ਕਿਹਾ ਕਿ ਅਸੀਂ ਕਦੇ ਵੀ ਡਾਲਰ ਨੂੰ ਡੇਗਣ ਦੇ ਬਾਰੇ ਕਦੇ ਨਹੀਂ ਸੋਚਿਆ ਤੇ ਨਾ ਹੀ ਅਸੀਂ ਕਦੇ ਡਾਲਰ ਨੂੰ ਕਮਜ਼ੋਰ ਕਰਨ ਬਾਰੇ ਸੋਚਿਆ। ਹਮੇਸ਼ਾ ਹੀ ਭਾਰਤ ਤੇ ਅਮਰੀਕਾ ਦੇ ਸਬੰਧ ਵਧੀਆ ਰਹੇ ਨੇ। ਤੇ ਨਾਲ ਹੀ ਉਹਨਾਂ ਨੇ ਖਾਸ ਤੌਰ ਤੇ ਗੱਲ ਕਹੀ ਹੈ ਕਿ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਤੇ ਨਾਲ ਡੋਨਾਲਡ ਟਰੰਪ ਦੇ ਰਿਲੇਸ਼ਨ ਜਿਹੜੇ ਆ ਉਹ ਬਹੁਤ ਵਧੀਆ ਨੇ, ਉਹਨਾਂ ਦੀ ਯਾਰੀ ਬਹੁਤ ਗੂੜ੍ਹੀ ਹੈ। ਅਜਿਹਾ ਕੁਝ ਜਿਹੜਾ ਦੋਹਾ ਦੇ ਵਿੱਚ ਐਸ ਜੈਸ਼ੰਕਰ ਹੋਣਾਂ ਨੇ ਕਿਹਾ ਤੇ ਨਾਲ ਹੀ ਕਿਹਾ ਕਿ ਸਭ ਤੋਂ ਵੱਡਾ ਸਾਡਾ ਭਾਗੀਦਾਰ ਟ੍ਰੇਡ ਦੇ ਵਿੱਚ, ਵਪਾਰ ਦੇ ਵਿੱਚ ਅਮਰੀਕਾ ਹੈ। ਅਮਰੀਕਾ ਦੇ ਨਾਲ ਸਾਡਾ ਟ੍ਰੇਡ ਬਹੁਤ ਵੱਡਾ ਹੈ ਤੇ ਅਸੀਂ ਕਦੇ ਵੀ ਇਹ ਨਹੀਂ ਸੋਚ ਸਕਦੇ ਕਿ ਡਾਲਰ ਨੂੰ ਛੱਡ ਕੇ ਅਸੀਂ ਕਿਸੇ ਹੋਰ ਕਰੰਸੀ ਵੱਲ ਜਾਈਏ। ਜਾਂ ਫਿਰ ਉਹਨਾਂ ਨੇ ਇਹ ਵੀ ਗੱਲ ਕਹੀ ਕਿ ਬ੍ਰਿਕਸ ਸੰਮੇਲਨ ਦੀ ਜਿੱਥੇ ਤੱਕ ਗੱਲ ਹੈ, ਉੱਥੇ ਕੋਈ ਵੀ ਅਜਿਹੀ ਗੱਲ ਨਹੀਂ ਹੋਈ ਕਿ ਅਸੀਂ ਡਾਲਰ ਨੂੰ ਛੱਡ ਕੇ ਕੋਈ ਹੋਰ ਕਰੰਸੀ ਚੂਜ਼ ਕਰਨੀ ਹੈ ਟ੍ਰੇਡ ਦੇ ਲਈ। ਸਗੋਂ ਉਹਨਾਂ ਨੇ ਇਹ ਗੱਲ ਕਹੀ ਕਿ ਪੇਮੈਂਟ ਮੈਥਡ ਨੂੰ ਬਦਲਣ ਦੀ ਗੱਲ ਜ਼ਰੂਰ ਚੱਲੀ ਸੀ, ਕਿਉਂਕਿ ਇਸੇ ਸਾਲ ਜਿਹੜਾ 22 ਅਕਤੂਬਰ ਨੂੰ ਸਮਿਟ ਸੀ ਬ੍ਰਿਕਸ ਦੇਸ਼ਾਂ ਦੀ ਰਸ਼ੀਆ ਦੇ ਕਜ਼ਾਨ ਸ਼ਹਿਰ ਦੇ ਵਿੱਚ, ਉੱਥੇ ਜਿਹੜਾ ਇਹ ਪੇਮੈਂਟ ਮੈਥਡ ਨੂੰ ਲੈ ਕੇ ਗੱਲਾਂ ਚੱਲੀਆਂ ਸੀ। ਉਹਨਾਂ ਨੇ ਕਿਹਾ ਕਿ ਪਰ ਡਾਲਰ ਨੂੰ ਛੱਡਣ ਦੀ ਗੱਲ ਨਹੀਂ ਚੱਲੀ ਤੇ ਨਾ ਹੀ ਕਿਸੇ ਹੋਰ ਕਰੰਸੀ ਨੂੰ ਅਡਾਪਟ ਕਰਨ ਦੀ ਗੱਲ ਚੱਲੀ ਹੈ। ਤਾਂ ਉਹਨਾਂ ਨੇ ਸਿੱਧੇ ਤੌਰ ਤੇ ਟਰੰਪ ਦੇ ਇਸ ਬਿਆਨ ਦਾ ਜਵਾਬ ਦੇ ਦਿੱਤਾ, ਕਿਉਂਕਿ ਐਸ ਜੈਸ਼ੰਕਰ ਹੋਣਾਂ ਦੇ ਵੱਲੋਂ ਵਿਦੇਸ਼ ਦੌਰਾ ਕੀਤਾ ਗਿਆ ਸੀ, ਦੋਹਾ ਦੇ ਵਿੱਚ ਸੀ ਉਹ। ਦੋਹਾ ਦੇ ਵਿੱਚ ਇੱਕ ਸਮਾਗਮ ਦੌਰਾਨ ਉਹਨਾਂ ਨੇ ਗੱਲ ਕਹੀ, ਕਿਉਂਕਿ ਡੋਨਾਲਡ ਟਰੰਪ ਨੇ ਜਦੋਂ ਇਹ ਗੱਲ ਕਹੀ ਤਾਂ ਉਸ ਤੋਂ ਬਾਅਦ ਲਗਾਤਾਰ ਜਿਹੜਾ ਚਰਚਾਵਾਂ ਚੱਲੀਆਂ ਚੀਨ, ਰਸ਼ੀਆ ਔਰ ਭਾਰਤ ਦੇ ਵਿੱਚ ਖਾਸ ਤੌਰ ਤੇ, ਕਿਉਂਕਿ ਅਮਰੀਕਾ ਦੇ ਵੱਲੋਂ ਇਹ ਗੱਲ ਕਹੀ ਗਈ ਕਿ ਜੇ ਕੋਈ ਦੇਸ਼ ਡਾਲਰ ਨੂੰ ਕਮਜ਼ੋਰ ਕਰਨ ਬਾਰੇ ਸੋਚੇਗਾ, ਕਮਜ਼ੋਰ ਡਾਲਰ ਜਿਹੜਾ ਹੋਣਾ ਹੀ ਸੀ ਜੇ ਬ੍ਰਿਕਸ ਦੇ ਵਿੱਚ ਕੋਈ ਹੋਰ ਕਰੰਸੀ ਲਿਆਂਦੀ ਜਾਂਦੀ, ਕਿਉਂਕਿ ਜਦੋਂ ਕੋਈ ਟ੍ਰੇਡ ਹੁੰਦਾ ਡਾਲਰ ਦੇ ਵਿੱਚ ਤਾਂ ਬੈਠੇ ਬਿਠਾਏ ਅਮਰੀਕਾ ਅਰਬਾਂ ਖਰਬਾਂ ਰੁਪਇਆ ਕਮਾਉਂਦਾ ਹੈ। ਸਪੋਜ਼ ਕਰੋ ਜੇ ਕੋਈ ਦੇਸ਼ ਜਿਹੜਾ ਕਿਸੇ ਹੋਰ ਦੇਸ਼ ਨਾਲ ਕੋਈ ਡੀਲ ਕਰ ਰਿਹਾ, ਮੰਨ ਲਓ ਜੇ ਕੋਈ ਭਾਰਤ ਪਾਕਿਸਤਾਨ ਦੇ ਨਾਲ ਡੀਲ ਕਰ ਰਿਹਾ ਜਾਂ ਜਰਮਨੀ ਪਾਕਿਸਤਾਨ ਦੇ ਨਾਲ ਡੀਲ ਕਰ ਰਿਹਾ, ਤਾਂ ਜੇ ਡਾਲਰ ਦੇ ਰੇਟ ਦੇ ਵਿੱਚ ਡੀਲ ਹੁੰਦੀਆਂ ਸਾਰੀਆਂ ਤਾਂ ਉਸ ਸਮੇਂ ਅਮਰੀਕਾ ਨੂੰ ਬੈਠੇ ਬਿਠਾਏ ਉਹਨਾਂ ਦੇ ਬੈਂਕ ਦੇ ਵਿੱਚ ਰੁਪਏ ਜਾਂਦੇ ਆ, ਕਿਉਂਕਿ ਸਾਰੇ ਦੇਸ਼ਾਂ ਦੇ ਅਮਰੀਕਾ ਦੇ ਬੈਂਕ ਅਕਾਊਂਟਸ ਦੇ ਵਿੱਚ ਬੈਂਕ ਅਕਾਊਂਟ ਹੈਗੇ ਨੇ, ਤਾਂ ਹੀ ਜਿਹੜਾ ਅਮਰੀਕਾ ਬੈਠੇ ਬਿਠਾਏ ਇੰਨਾ ਰੁਪਇਆ ਕਮਾਉਂਦਾ ਔਰ ਅਰਬਾਂ ਖਰਬਾਂ ਰੁਪਇਆ ਜਿਹੜਾ ਉਹ ਸਿਰਫ ਲੋਕਾਂ ਦੇ ਲੈਣ ਦੇਣ ਤੋਂ ਹੀ ਕਮਾਉਂਦਾ ਹੈ। ਤਾਂ।